ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Maan dairy farm ਤੇ। ਅੱਜ ਦੀ ਵੀਡੀਓ ਬਈ ਆਪਾਂ ਪਿੰਡ ਰਾਮਨਵਾਸ, ਤਹਿਸੀਲ ਮੌੜ, ਜ਼ਿਲ੍ਹਾ ਬਾਈ ਨੂੰ ਬਠਿੰਡਾ ਪੈ ਜਾਂਦਾ ਹੈਗਾ। ਇੱਕ ਘਰੇਲੂ ਪਰਿਵਾਰ ਚੋਂ ਪਹਿਲੇ ਸੂਏ ਸੂਣ ਵਾਲੀ ਝੋਟੀ ਦੀ ਵੀਡੀਓ ਲੈ ਕੇ ਆਏ ਆ। ਸੂਣ ਦੇ ਵਿੱਚ ਹਜੇ ਬਈ ਹਫਤਾ 10 ਦਿਨ ਬਾਕੀ ਨੇਗੇ। ਸਿੰਗਾਂ ਦੀ ਬਣਤਰ ਚੈੱਕ ਕਰ ਲਓ, ਮੂੰਹ ਮੱਥੇ ਦੀ ਚੰਗੀ ਸੰਭੀ ਪਲੀ ਵੀ ਆ। ਥਣ ਦੇਖੋ, ਕੱਲਾ ਕੱਲਾ ਥਣ ਲੱਗਿਆ, ਵਧੀਆ ਨਿਖੜਵੇਂ ਥਣ ਨੇ ਬਈ। ਆਪਾਂ ਤੁਹਾਨੂੰ ਆਜੋ ਇੱਕ ਵਾਰੀ ਝੋਟੀ ਤੋਰ ਕੇ ਵੀ ਦਿਖਾ ਦਾਂਗੇ। ਪਿੱਠ ਪੁੜੇ ਦੀ ਚੌੜਾਈ ਚੈੱਕ ਕਰ ਲਓ, ਚੰਗੇ ਕੱਦ ਕਾਠ ਦੀ ਝੋਟੀ ਹੈਗੀ ਬਾਈ। ਸੀਮਨ ਬਾਈ ਕਹਿੰਦਾ ਜਿਹੜਾ ਚੱਲਦਾ ਬਈ ਸਰਕਾਰੀ ਦੀ ਹੈਗੀ, ਅੱਗੇ ਵੀ ਸਰਕਾਰੀ ਸੀਮਨ ਹੀ ਲੱਗਿਆ ਹੋਇਆ ਸੀ, ਸੀਮਨ ਕੋਈ ਕਨਫਰਮ ਨਹੀਂ ਗਾ। ਚੈੱਕ ਕਰੋ ਕੁਆਲਿਟੀ ਬਾਈ, ਵਧੀਆ ਚੰਗੀ ਸੰਭੀ ਵੀ ਪਲੀ ਵੀ ਝੋਟੀ ਆ ਗਈ। ਰੇਟ ਬਾਈ ਕਹਿੰਦਾ ਆਪਾਂ ਫੋਨ ਤੇ ਕਰਾਂਗੇ, ਨੰਬਰ ਵੀਡੀਓ 'ਚ ਚਲਾ ਦਾਂਗੇ, 85913 76985। ਜਿਹੜੇ ਵੀ ਵੀਰ ਨੂੰ ਬਾਈ ਝੋਟੀ ਪਸੰਦ ਹੋਈ, ਸੰਪਰਕ ਕਰ ਲਿਓ। ਥਣਾਂ ਦੀ ਬਣਤਰ ਚੈੱਕ ਕਰ ਲਓ, ਲਾਉਂਦੀ ਆਉਂਦੀ ਆ ਬਾਈ, ਹਜੇ ਹਫਤਾ 10 ਦਿਨ ਲੈ ਜੂਗੀ ਸੂਣ ਦੇ ਵਿੱਚ, ਬਾਕੀ ਨੇ ਦਿਨ। ਜੇ ਕਿਸੇ ਨੂੰ ਪਸੰਦ ਆ ਝੋਟੀ, ਆਪਦੀ ਕਿਸੇ ਵੀ ਪੱਖ ਤੋਂ ਤਸੱਲੀ ਕਰਕੇ ਖਰੀਦ ਸਕਦੇ ਹੋ। ਰੇਟ ਫੋਨ ਤੇ ਰਹੂਗਾ, ਕਰ ਲਿਓ ਸੰਪਰਕ। ਧੰਨਵਾਦ ਬਈ।